ਤਿੰਨ ਆਲਸੀ ਦੋਸਤ ਖਾਣਾ ਬਣਾਉਣ ਲੱਗਦੇ ਨੇ ਤੇ ਨਮਕ ਮੁੱਕ ਜਾਂਦਾ ਹੈ। ਹੁਣ ਉਹ ਇੰਨੇ ਆਲਸੀ ਹੁੰਦੇ ਨੇ, ਉਹਨਾਂ ਚੋਂ ਕੋਈ ਨਮਕ ਲਿਆਉਣ ਲਈ ਤਿਆਰ ਨਹੀਂ ਹੁੰਦਾ। ਇੱਕ ਦੂਜੇ ਨੂੰ ਕਹੀ ਜਾਂਦੇ ਨੇ ਵੀ ਤੂੰ ਲੈ ਆ, ਤੂੰ ਲੈ ਆ, ਪਰ ਕੋਈ ਨਹੀਂ ਲੈ ਕੇ ਆਂਦਾ। ਫਿਰ ਉਹ ਇਦਾਂ ਹੀ ਭੁੱਖੇ ਹੀ ਸੌ ਜਾਂਦੇ ਨੇ ਤੇ ਸ਼ਰਤ ਰੱਖ ਲੈਂਦੇ ਨੇ ਵੀ ਜਿਹੜਾ ਆਪਣੇ ਚੋਂ ਹੁਣ ਪਹਿਲਾਂ ਬੋਲੂਗਾ, ਨਮਕ ਉਹ ਲੈ ਕੇ ਆਊਗਾ। ਲਓ ਜੀ, ਇੱਕ ਦੂਜੇ ਨਾਲ ਬੋਲਣਾ ਹੀ ਬੰਦ ਕਰ ਦਿੰਦੇ ਨੇ। ਆਪਸ 'ਚ ਬੋਲਦੇ ਨਹੀਂ ਹੈਗੇ, ਸੁੱਤੇ ਰਹਿੰਦੇ ਨੇ, ਉੱਠ ਜਾਂਦੇ ਨੇ, ਫੇਰ ਪੈ ਜਾਂਦੇ ਨੇ। ਦੋ, ਚਾਰ, ਪੰਜ ਦਿਨ ਲੰਘਦੇ ਨੇ, ਨਾ ਉਹ ਰੋਟੀ ਖਾਂਦੇ ਨੇ, ਨਾ ਉਹ ਨਮਕ ਲੈ ਕੇ ਆਉਂਦੇ ਨੇ। ਹੁਣ ਜਦੋਂ ਚਾਰ ਪੰਜ ਕੁ ਦਿਨ ਲੰਘ ਗਏ, ਤਿੰਨੋਂ ਹੀ ਬੇਹੋਸ਼ ਹੋ ਕੇ ਡਿੱਗ ਜਾਂਦੇ ਨੇ। ਭੁੱਖ ਉਹਨਾਂ ਤੋਂ ਬਰਦਾਸ਼ਤ ਨਹੀਂ ਹੁੰਦੀ ਤੇ ਆਲਸੀ ਇੰਨੇ ਹੁੰਦੇ ਨੇ, ਨਮਕ ਲੈ ਕੇ ਨਹੀਂ ਆਉਂਦੇ ਤੇ ਨਾ ਬੋਲਦੇ ਨੇ। ਹੁਣ ਜਦੋਂ ਬੇਹੋਸ਼ ਹੋ ਕੇ ਡਿੱਗ ਜਾਂਦੇ ਨੇ ਤਾਂ ਆਂਢ ਗੁਆਂਢ ਇਕੱਠਾ ਹੋ ਜਾਂਦਾ ਹੈ, ਰਿਸ਼ਤੇਦਾਰ ਇਕੱਠੇ ਹੋ ਜਾਂਦੇ ਨੇ ਵੀ ਮੁੰਡੇ ਤਾਂ ਲੱਗਦਾ ਮਰ ਗਏ। ਲਓ ਜੀ, ਹੁਣ ਸਾਰੇ ਬੈਠ ਕੇ ਉੱਥੇ ਰੋਣ ਪਿੱਟਣ ਲੱਗ ਜਾਂਦੇ ਨੇ। ਅਰਥੀਆਂ ਅਰਥੀਆਂ ਤਿਆਰ ਕਰ ਲੈਂਦੇ ਨੇ ਉਹਨਾਂ ਦੀਆਂ, ਚੱਕ ਕੇ ਉਹਨਾਂ ਨੂੰ ਅਰਥੀ ਤੇ ਪਾ ਲੈਂਦੇ ਨੇ। ਰਿਸ਼ਤੇਦਾਰ ਰੋਂਦੇ ਪਿੱਟਦੇ ਉਹਨੂੰ ਸ਼ਮਸ਼ਾਨ ਘਾਟ ਤੱਕ ਲੈ ਜਾਂਦੇ ਨੇ। ਪਰ ਉਹ ਇੰਨੇ ਆਲਸੀ ਹੁੰਦੇ ਨੇ, ਬੋਲਦੇ ਨਹੀਂ ਹੈਗੇ, ਦੱਸਦੇ ਨਹੀਂ ਵੀ ਅਸੀਂ ਤਾਂ ਜਿਉਂਦੇ ਆਂ। ਕਹਿੰਦੇ ਜੇ ਬੋਲ ਪਏ ਤਾਂ ਨਮਕ ਲੈ ਕੇ ਆਣਾ ਪਊਗਾ। ਲਓ ਜੀ, ਜਦੋਂ ਹੁਣ ਸ਼ਮਸ਼ਾਨ ਘਾਟ ਤੱਕ ਉਹਨਾਂ ਨੂੰ ਲੈ ਕੇ ਚਲੇ ਗਏ ਤੇ ਜਦੋਂ ਅੱਗ ਲਾਉਣ ਲੱਗਦੇ ਨੇ, ਕਰਦੇ ਨੇ ਤਿਆਰੀ, ਉਹਨਾਂ ਨੇ ਦੇਖਿਆ ਵੀ ਹੁਣ ਤਾਂ ਗਏ, ਛਾਲ ਮਾਰ ਕੇ ਉੱਠ ਜਾਂਦੇ ਨੇ। ਤੇ ਹੁਣ ਇਹ ਦੇਖ ਕੇ ਸਾਰੇ ਰਿਸ਼ਤੇਦਾਰ ਹੈਰਾਨ ਹੋ ਜਾਂਦੇ ਨੇ ਵੀ ਇਹ ਕੀ ਹੋ ਗਿਆ। ਉੱਠ ਕੇ ਇੱਧਰ ਉੱਧਰ ਨੂੰ ਭੱਜਣ ਲੱਗ ਜਾਂਦੇ ਨੇ ਤਿੰਨੋਂ ਹੀ। ਉਹ ਰਿਸ਼ਤੇਦਾਰ ਫੜਦੇ ਫੁੜਦੇ ਨੇ ਉਹਨਾਂ ਨੂੰ, ਕਹਿੰਦੇ ਨੇ ਵੀ ਕੀ ਹੋ ਗਿਆ, ਵੀ ਤੁਸੀਂ ਤਾਂ ਜਿਉਂਦੇ ਹੋ, ਬੋਲਦੇ ਫੇਰ ਨਹੀਂ। ਕਹਿੰਦੇ ਜੇ ਬੋਲ ਗਏ ਤਾਂ ਨਮਕ ਲਿਆਉਣਾ ਪਊਗਾ। ਉਹ ਇਦਾਂ ਹੀ ਗੇੜੇ ਜੇ ਖਾਈ ਜਾਂਦੇ ਨੇ। ਆਖਿਰਕਾਰ ਰਿਸ਼ਤੇਦਾਰ ਉਹਨਾਂ ਨੂੰ ਫੜ ਹੀ ਲੈਂਦੇ ਨੇ। ਉਹ ਕਹਿੰਦੇ ਵੀ ਗੱਲ ਤਾਂ ਦੱਸੋ ਕੀ ਆ। ਬੋਲਦੇ ਫੇਰ ਨਹੀਂ। ਬੜਾ ਜ਼ੋਰ ਲਾਉਂਦੇ ਨੇ, ਇੱਕ ਦੂਜੇ ਵੱਲ ਝਾਕੀ ਜਾਂਦੇ ਨੇ ਤਿੰਨੋਂ, ਪਰ ਬੋਲਦੇ ਹੀ ਨਹੀਂ ਹੈਗੇ ਉਹ। ਫੇਰ ਕੋਈ ਨਾ ਉਹਨਾਂ ਚੋਂ ਸਿਆਣਾ ਜਿਹਾ ਬੰਦਾ ਉਹਨਾਂ ਨੂੰ ਜਦੋਂ ਹੱਦ ਤੋਂ ਵੱਧ ਪੁੱਛਦਾ ਵੀ ਦੱਸੋ ਕਿਉਂ, ਕੀ ਗੱਲ ਆ, ਕੀ ਗੱਲ ਆ, ਬੋਲਦੇ ਨਹੀਂ। ਫਿਰ ਉਹਨਾਂ ਦੇ ਕੰਨ ਤੇ ਥੱਪੜ ਮਾਰਦੇ ਨੇ, ਕਹਿੰਦੇ ਵੀ ਗੱਲ ਦੱਸੋ ਕੀ ਆ। ਫਿਰ ਇੱਕ ਉਹਨਾਂ ਚੋਂ ਬੋਲਦਾ, ਕਹਿੰਦਾ ਜੀ ਅਸੀਂ ਤਾਂ ਵੀ ਨਮਕ ਲਿਆਉਣ ਦੇ ਮਾਰੇ ਨਾ ਵੀ ਸਾਨੇ ਪੰਜ ਦਿਨਾਂ ਤੋਂ ਰੋਟੀ ਨਹੀਂ ਖਾਈ, ਸਾਨੇ ਸ਼ਰਤ ਰੱਖੀ ਸੀ ਵੀ ਜਿਹੜਾ ਬੋਲੂਗਾ ਉਹਨੂੰ ਨਮਕ ਲਿਆਉਣਾ ਪਊਗਾ, ਇਸ ਚੱਕਰ 'ਚ ਅਸੀਂ ਬੋਲਦੇ ਨਹੀਂ ਹੈਗੇ ਇੱਕ ਦੂਜੇ ਨਾਲ, ਵੀ ਤਾਂ ਕਰਕੇ ਨਾ ਵੀ ਅਸੀਂ ਬੇਹੋਸ਼ ਹੋ ਕੇ ਡਿੱਗ ਪਏ। ਜਦੋਂ ਸਾਰੀ ਗੱਲ ਦੱਸਦਾ ਤਾਂ ਫਿਰ ਜਿਹੜੇ ਨਾਲ ਦੇ ਦੋ ਨੇ ਉਹ ਵੀ ਬੋਲ ਪੈਂਦੇ ਨੇ, ਕਹਿੰਦੇ ਹੁਣ ਤੂੰ ਬੋਲਿਆ ਨਾ, ਜਾਂ ਭੱਜ ਕੇ ਤੂੰ ਨਮਕ ਲੈ ਕੇ ਆ। ਸੋ ਇਹ ਹੁੰਦੇ ਨੇ ਆਲਸੀ ਬੰਦੇ। ਸੋ ਕਈ ਇਦਾਂ ਦੇ ਹੁੰਦੇ ਨੇ ਆਲਸੀ ਬੰਦੇ, ਇਹ ਉਹਨਾਂ ਤੱਕ ਵੀਡੀਓ ਜ਼ਰੂਰ ਪਹੁੰਚਾ ਦਿਓ। ਐਨੀ ਆਲਸ ਪਰ ਚੰਗੀ ਨਹੀਂ ਹੁੰਦੀ ਹੈਗੀ ਕਿ ਤੁਹਾਨੂੰ ਸ਼ਮਸ਼ਾਨ ਘਾਟ ਤੱਕ ਪਹੁੰਚਾ ਦੇਵੇ। ਲਓ ਜੀ, ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਦੱਬ ਕੇ ਕਮੈਂਟ ਕਰ ਦਿਓ, ਆਪਣੀ ਰਾਏ ਦਿਓ ਆਲਸੀ ਬੰਦਿਆਂ ਦੇ ਬਾਰੇ। ਤੇ ਜਿਨ੍ਹਾਂ ਨੇ ਮੈਨੂੰ ਸਬਸਕ੍ਰਾਈਬ ਨਹੀਂ ਕੀਤਾ ਹਾਲੇ ਤੱਕ, ਸਬਸਕ੍ਰਾਈਬ ਕਰ ਲਓ। ਤੁਹਾਡੀ Babbal Kaur, ਸਤਿ ਸ਼੍ਰੀ ਅਕਾਲ।